ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, Lok Ran Channel Punjabi ਦੇਖ ਰਹੇ ਹੋ ਤੁਸੀਂ ਇਸ ਵੇਲੇ। ਤੇ ਕਿਸਾਨ ਅੰਦੋਲਨ ਜਿਹੜਾ ਇੱਕ ਇਤਿਹਾਸਿਕ ਅੰਦੋਲਨ ਸੀ, ਉਸ ਅੰਦੋਲਨ ਦੀ ਪੂਰੀ ਉਸ ਮੂਵਮੈਂਟ ਨੂੰ ਤੇ ਉਸ ਇਤਿਹਾਸਿਕ ਜਿੱਤ ਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ। ਕਿਸਾਨ ਅੰਦੋਲਨ ਦੇ ਉਹਨਾਂ ਤਿੰਨ ਖੇਤੀ ਕਾਨੂੰਨਾਂ ਦੀ ਵਾਪਸੀ ਤੋਂ ਬਾਅਦ ਲਗਾਤਾਰ ਐਸਕੇਐਮ ਸਰਗਰਮ ਹੈ, ਆਪਣੇ ਪ੍ਰੋਗਰਾਮ ਦੇ ਰਿਹਾ ਤੇ ਇਹਨਾਂ ਇਹਨਾਂ ਹੀ ਪ੍ਰੋਗਰਾਮਾਂ ਦੇ ਤਹਿਤ ਅੱਜ ਦੇ ਦਿਨ ਜਦੋਂ ਅਸੀਂ ਇਹ ਗੱਲਬਾਤ ਕਰ ਰਹੇ ਹਾਂ, ਐਸਕੇਐਮ ਦੀ ਕਾਲ ਸੀ ਕਿ ਅਸੀਂ ਆਪਣੇ ਪ੍ਰੋਗਰਾਮ ਅੱਗੇ ਉਲੀਕਾਂਗੇ, ਤਹਿਸੀਲ ਪੱਧਰ, ਜ਼ਿਲ੍ਹਾ ਪੱਧਰਾਂ ਤੇ ਅਸੀਂ ਪ੍ਰੋਗਰਾਮ ਕਰਾਂਗੇ। ਆਪਣੀਆਂ ਜਿਹੜੀਆਂ ਮੰਗਾਂ ਸਾਡੀਆਂ ਰਹਿੰਦੀਆਂ ਨੇ, ਉਹਨਾਂ ਸਾਰੀਆਂ ਮੰਗਾਂ ਦੀ ਅਸੀਂ ਲੜਾਈ ਛੱਡੀ ਨਹੀਂ, ਲੜਾਈ ਅਸੀਂ ਲੜਾਂਗੇ। ਤੇ ਇਹਨਾਂ ਸਾਰੀ ਮੰਗਾਂ ਤੇ ਗੱਲਬਾਤ ਕਰਨ ਦੇ ਲਈ ਤੇ ਅੱਜ ਦੇ ਪ੍ਰੋਗਰਾਮ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਕ੍ਰਾਂਤੀਕਾਰੀ ਯੂਨੀਅਨ ਤੋਂ ਡਾਕਟਰ ਦਰਸ਼ਨਪਾਲ ਜੀ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ ਡਾਕਟਰ ਸਾਹਿਬ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਦਿੱਤਾ, ਇਸ ਪ੍ਰੋਗਰਾਮ ਦੀ ਰੂਪਰੇਖਾ ਕੀ ਹੈ ਤੇ ਇਹਨਾਂ ਦੇ ਕੀ ਅੱਗੇ ਮੰਗਾਂ ਨੇ ਜਿਹੜੀਆਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਇਨਕਲੂਡ ਕੀਤੀਆਂ ਨੇ ਤੁਸੀਂ?
ਦੇਖੋ, ਅੱਜ ਨੌ ਅਗਸਤ ਹੈ। ਨੌ ਅਗਸਤ ਵਾਲੇ ਦਿਨ ਹੀ ਭਾਰਤ ਦੇ ਜੋ ਆਜ਼ਾਦੀ ਲਈ ਲੜ ਰਹੇ ਲੋਕ ਸੀ, ਉਹਨਾਂ ਨੇ ਅੰਗਰੇਜ਼ੋ ਭਾਰਤ ਛੱਡੋ ਦਾ ਨਾਅਰਾ ਦਿੱਤਾ ਸੀਗਾ। Punjab ਹਿੰਦੁਸਤਾਨ ਦੇ ਕਿਸਾਨਾਂ ਦੇ ਮੋਰਚੇ, ਸੰਯੁਕਤ ਕਿਸਾਨ ਮੋਰਚੇ ਨੇ ਤੇ ਹਿੰਦੁਸਤਾਨ ਦੇ ਵਿੱਚ ਕੰਮ ਕਰਦੀਆਂ ਵੱਡੀਆਂ ਟ੍ਰੇਡ ਯੂਨੀਅਨਾਂ ਨੇ, ਬਾਰਾਂ ਟ੍ਰੇਡ ਯੂਨੀਅਨਾਂ ਨੇ, ਇਹਨਾਂ ਨੇ ਮਿਲ ਕੇ ਅੱਜ ਦੇ ਦਿਨ ਦੇ ਉੱਤੇ ਨਾਅਰਾ ਦਿੱਤਾ ਹੈ।
ਜੀ,
ਉਹਦੇ ਦੋ ਪਾਰਟ ਨੇ। ਨੰਬਰ ਇੱਕ, ਕਾਰਪੋਰੇਟ ਘਰਾਣਿਓ ਭਾਰਤ ਛੱਡੋ। ਨੰਬਰ ਦੋ, ਸੰਯੁ ਜਿਹੜਾ ਆਪਣਾ ਸੰਸਾਰ ਵਪਾਰ ਸੰਸਥਾ ਡਬਲਯੂ ਟੀ ਓ ਚੋਂ ਭਾਰਤ ਬਾਹਰ ਆਵੇ, ਅਗਰ ਪੂਰੇ ਚੀਜ਼ਾਂ ਨਹੀਂ ਬਾਹਰ, ਘੱਟੋ ਘੱਟ ਖੇਤੀ ਨੂੰ ਉਹ ਚੋਂ ਬਾਹਰ ਕੱਢੇ।
ਡਬਲਯੂ ਟੀ ਓ।
ਇਹ ਦੋ ਨਾਅਰੇ ਲੈ ਕੇ ਅੱਜ ਪੂਰੇ ਦੇਸ਼ ਦੇ ਅੰਦਰ ਦੇਸ਼ ਦੇ ਕਿਸਾਨ ਅਤੇ ਮਜ਼ਦੂਰ ਨੇ ਜਿਹੜੇ ਪ੍ਰੋਗਰਾਮ ਕਰ ਰਹੇ ਨੇ। ਅੱਜ ਰਾਜਪੁਰ ਮਤਲਬ ਕਿ ਪੂਰੇ ਦੇਸ਼ ਦੇ ਅੰਦਰ ਇਹ ਪ੍ਰੋਗਰਾਮ ਹੋ ਰਹੇ ਨੇ, ਜਿੱਥੇ Punjab ਦੇ ਵਿੱਚ ਸਾਰੇ ਤਹਿਸੀਲਾਂ ਤੇ ਜ਼ਿਲ੍ਹਾ ਪੱਧਰਾਂ ਤੇ ਹੋ ਰਹੇ ਨੇ। ਅੱਜ ਰਾਜਪੁਰੇ ਦੇ ਵਿੱਚ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ, ਉਹਦੀ ਵਿਸ਼ੇਸ਼ ਗੱਲ ਇਹ ਹੈ ਕਿ ਇੱਥੇ ਕੁਝ ਪਿੰਡਾਂ ਦੀ, ਅੱਠ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਹ ਅਕਵਾਇਰ ਕੀਤੀ ਸੀ ਇੰਡਸਟਰੀਅਲ ਕੰਪਲੈਕਸ ਬਣਾਉਣ ਵਾਸਤੇ। ਉਹ ਕੋਈ ਹਜ਼ਾਰ ਏਕੜ ਤੋਂ ਉੱਪਰ ਜ਼ਮੀਨ ਅਕਵਾਇਰ ਕੀਤੀ ਸੀ, ਉਹ ਚੋਂ ਚਾਰ ਸੌ ਏਕੜ ਵਾਪਸ ਹੋ ਗਈ, ਉਹ ਤੇ ਅਠਾਨਵੇਂ ਨੜਿਨਵੇਂ ਏਕੜ ਤੇ ਇੱਕ ਫੈਕਟਰੀ ਬਣ ਗਈ, ਲੇਕਿਨ ਪੰਜ ਸੌ ਤੇਤੀ ਏਕੜ ਜ਼ਮੀਨ ਆ ਜਿਹੜੀ ਅਜੇ ਵੀ ਬਿਨਾਂ ਵਰਤੋਂ ਕੀਤੀ ਪਈ ਹੈ। ਉਹ ਜ਼ਮੀਨ ਦੇ ਉੱਤੇ ਕਿਸਾਨ ਨੇ ਜਿਹੜੇ, ਕਿਉਂਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ ਦੋ ਹਜ਼ਾਰ ਤੇਰਾਂ, ਉਹ ਕਹਿੰਦਾ ਵੀ ਜਿਹੜੀ ਜ਼ਮੀਨ ਨਹੀਂ ਵਰਤੀ ਜਾਂਦੀ ਉਹ ਕਿਸਾਨਾਂ ਨੂੰ ਵਾਪਸ ਮੁੜਨੀ ਚਾਹੀਦੀ ਹੈ, ਜਿਹੜੇ ਪਰਪਸ ਲਈ ਲਈ ਸੀ ਉਹ। ਸੋ ਉਹਦੇ ਉਸ ਐਕਟ ਦੇ ਮੁਤਾਬਕ ਸਾਡੀ ਮੰਗ ਇਹ ਹੈ ਕਿ ਸਰਕਾਰ ਹੈ ਜਿਹੜੀ ਉਹ ਦਖਲ ਦੇ ਕੇ ਇਹ ਜ਼ਮੀਨਾਂ ਨੇ ਜਿਹੜੀਆਂ ਇਹ ਕਿਸਾਨਾਂ ਨੂੰ ਵਾਪਸ ਕਰੇ, ਕਿਉਂਕਿ ਕਿਸਾਨਾਂ ਨੇ ਬੇਸ਼ੱਕ ਉਦੋਂ ਕੋਈ ਨਾਮਾਤਰ ਟਾਈਪ ਜਿਹੜੇ ਪੈਸੇ ਇਹਨਾਂ ਨੇ ਲੈ ਲਏ ਸੀ, ਪਰ ਕਿਉਂਕਿ ਉਹਨਾਂ ਨੇ ਇੰਡਸਟਰੀਅਲ ਕੰਪਲੈਕਸ ਬਣਾਉਣ ਵਾਸਤੇ ਜਿਹੜਾ ਪਰਪਸ ਲਈ ਲਈ ਸੀ ਉਹ ਪਰਪਸ ਨਹੀਂ ਪੂਰਾ ਕੀਤਾ। ਇਸ ਲਈ ਇਹ ਉਸ ਕਾਨੂੰਨ ਦੇ ਮੁਤਾਬਕ ਦੋ ਹਜ਼ਾਰ ਤੇਰਾਂ ਦਾ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ ਉਹਨੂੰ ਲਾਗੂ ਕਰੇ। ਇਹ ਕਈ ਵਾਰੀ ਇਹ ਕਹਿੰਦੇ ਨੇ ਵੀ ਉਹ ਲੈਂਡ ਐਕੁਜੀਸ਼ਨ ਦੋ ਹਜ਼ਾਰ ਤੇਰਾਂ 'ਚ ਬਣਿਆ ਸੀ, ਜ਼ਮੀਨ ਪਹਿਲਾਂ ਦੀ ਐਕਵਾਇਰ ਕੀਤੀ ਹੋਈ ਹੈ। ਸਾਨੂੰ ਇਹ ਲੱਗਦਾ ਵੀ ਅੱਜ ਜਿਹੜਾ ਕਾਨੂੰਨ ਐਪਲੀਕੇਬਲ ਹੈ ਉਹ ਉਹਨਾਂ ਜ਼ਮੀਨਾਂ ਤੇ ਲਾਗੂ ਹੋਣਾ ਚਾਹੀਦਾ ਤੇ ਪੰਜ ਸੌ ਤੇਤੀ ਏਕੜ ਦੀ ਜ਼ਮੀਨ ਦੇ ਉੱਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚੇ ਦੀਆਂ ਬਾਕੀ ਜਥੇਬੰਦੀਆਂ ਨਾਲ ਮਿਲ ਕੇ ਇਹਨੇ ਮੋਰਚਾ ਵੀ ਲਾ ਰੱਖਿਆ ਪਿਛਲੇ ਲੰਬੇ ਸਮੇਂ ਤੋਂ। ਇੱਥੇ ਉਜਾੜਾ ਰੋਕੂ ਸੰਘਰਸ਼ ਕਮੇਟੀ ਦੇ ਵਿੱਚ ਵੀ ਸਾਡੀ ਜਥੇਬੰਦੀ ਵੱਲੋਂ ਅਸੀਂ ਐਕਟਿਵ ਹਾਂ ਤੇ ਅਸੀਂ ਅੱਜ ਪਿਛਲੇ ਦਿਨਾਂ ਦੇ ਅੰਦਰ ਰਾਜਪੁਰੇ ਇਲਾਕੇ ਦੀਆਂ ਜਾਂ ਜ਼ਿਲ੍ਹੇ ਦੀਆਂ ਵੀ ਕੋਈ ਦਸ ਬਾਰਾਂ ਜਥੇਬੰਦੀਆਂ ਨੇ ਮਿਲ ਕੇ ਐਲਾਨ ਕੀਤਾ ਸੀ ਕਿ ਨੌ ਅਗਸਤ ਦਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਅਸੀਂ ਰਾਜਪੁਰੇ ਵਿਖੇ ਕੰਸੈਂਟਰੇਟ ਕਰਾਂਗੇ। ਇਹ ਨਹੀਂ ਬਾਕੀ ਜਗ੍ਹਾ ਜਿਵੇਂ ਪਾਤੜਾਂ ਵਗੈਰਾ ਪ੍ਰੋਗਰਾਮ ਹੋ ਰਹੇ ਨੇ ਇੱਥੇ, ਲੇਕਿਨ ਪ੍ਰੋਗਰਾਮ ਵੱਡਾ ਕਰ ਰਹੇ ਹਾਂ ਤਾਂ ਜੋ ਇਹਨੂੰ ਅਸੀਂ ਤਿੰਨੇ ਚੀਜ਼ਾਂ ਡਬਲਯੂ ਟੀ ਓ ਵੀ, ਕਾਰਪੋਰੇਟ ਵੀ ਤੇ ਰਾਜਪੁਰੇ ਦਾ ਤਿੰਨ ਪੰਜ ਸੌ ਤੇਤੀ ਏਕੜ ਵਾਲਾ ਮਾਮਲਾ ਵੀ, ਉਹਨੂੰ ਅਸੀਂ ਫੋਕਸ ਕਰ ਜੀ।
ਅੱਛਾ, ਤੁਸੀਂ ਸੈਂਟਰ ਪੁਆਇੰਟ ਬਣਾ ਲਿਆ। ਤੇ ਜਿਵੇਂ ਹੁਣ BJP ਦੀ ਮੈਜੋਰਟੀ Lok Sabha ਉੱਪਰ ਆਈ ਹੈਗੀ ਤੇ BJP ਨੇ ਆਪਣੇ ਐਨਡੀਏ ਸਹਿਯੋਗੀਆਂ ਦੇ ਨਾਲ ਮਿਲ ਕੇ ਸਰਕਾਰ ਬਣਾਈ ਹੈ, ਉਸ ਚੀਜ਼ ਨੂੰ ਕਿਸਾਨ ਜਥੇਬੰਦੀਆਂ ਕਿਸ ਤਰੀਕੇ ਦੇ ਨਾਲ ਲੈ ਰਹੀਆਂ ਨੇ? ਕਿ ਕਿਸਾਨ ਜਥੇਬੰਦੀਆਂ ਪਹਿਲਾਂ ਦੇ ਨਾਲੋਂ ਤਕੜੀ ਹੋ ਕੇ ਲੜਾਈ ਲੜਨਗੀਆਂ ਜਾਂ ਕਿਸਾਨ ਜਥੇਬੰਦੀਆਂ ਨੂੰ ਕੋਈ ਫਰਕ ਨਹੀਂ, ਜਾਂ ਭਾਵੇਂ ਮੈਜੋਰਟੀ ਦੇ ਵਿੱਚ ਸਰਕਾਰ ਹੋਵੇ ਉਹਨਾਂ ਦੀ ਜਾਂ ਫਿਰ ਸਪੋਰਟ ਦੇ ਵਿੱਚ ਸਰਕਾਰ ਹੋਵੇ?
ਨਹੀਂ, ਦੇਖੋ ਫਰਕ ਪੈਂਦਾ ਹੈ। ਜੇ ਫਰਕ ਨਾ ਪੈਂਦਾ ਹੋਵੇ ਤਾਂ ਅਸੀਂ ਕਿਉਂ ਕਹਿੰਦੇ BJP ਨੂੰ ਦਫਾ ਕਰੋ, BJP ਨੂੰ ਐਕਸਪੋਜ਼ ਕਰੋ, BJP ਦਾ ਵਿਰੋਧ ਕਰੋ, BJP ਨੂੰ ਸਜ਼ਾ ਦਿਓ। ਇਹ ਨਾਅਰੇ ਅਸੀਂ ਦਿੱਤੇ ਦੋ ਹਜ਼ਾਰ ਚੌਵੀ ਦੀਆਂ ਮਈ 'ਚ ਹੋਈਆਂ ਇਲੈਕਸ਼ਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ। ਔਰ ਮੈਂ ਇਹ ਵੀ ਬੜੇ ਮਾਣ ਨਾਲ ਕਹਿ ਸਕਦਾ ਕਿ ਸੰਯੁਕਤ ਕਿਸਾਨ ਮੋਰਚੇ ਨੇ ਬਹੁਤ ਸਾਰੇ ਸੂਬਿਆਂ ਦੇ ਅੰਦਰ ਇਹਨਾਂ ਉਹਨਾਂ ਦੀ ਇਹ ਸਾਡਾ ਜਿਹੜਾ ਨਾਅਰਾ ਸੀ ਇਹ ਤੇ ਕੰਮ ਕਰਦੇ ਹੋਏ Election ਨੂੰ ਪ੍ਰਭਾਵਿਤ ਕੀਤਾ। ਯੂਪੀ ਹੈ, ਹਰਿਆਣਾ ਹੈ, Punjab ਹੈ, ਰਾਜਸਥਾਨ ਹੈ, ਬਿਹਾਰ ਹੈ। ਸੋ ਬਹੁਤ ਜਿਹੜੇ ਸੰਯੁਕਤ ਕਿਸਾਨ ਮੋਰਚੇ 'ਚ ਕੰਮ ਕਰਦੇ ਕਿਸਾਨ ਆਗੂ ਸੀ, ਉਹਨਾਂ ਚੋਂ ਚਾਰ ਪੰਜ ਆਗੂ ਨੇ ਜਿਹੜੇ ਚੁਣ ਕੇ ਵੀ ਗਏ ਨੇ ਅੱਡੋ ਅੱਡ ਧਿਰਾਂ ਵੱਲੋਂ। ਸੋ ਇਹ ਜਿਹੜੀ ਮੈਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਉਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ BJP ਨੇ ਸਾਡੇ ਨਾਲ ਬੇਵਫਾਈ ਕੀਤੀ ਹੈ, BJP ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੀ ਹੈ। ਇਸ ਕਰਕੇ ਸਾਡਾ ਜਿਹੜਾ ਅੱਜ ਵੀ, ਕਿਉਂਕਿ BJP ਅੱਜ ਵੀ ਸੈਂਟਰ ਦੇ ਵਿੱਚ ਤਾਕਤ ਚ ਆਈ ਹੈ, ਸਾਡੇ ਬਹੁਤ ਸਾਰੇ ਮੁੱਦੇ, ਐਮਐਸਪੀ ਦਾ ਮਸਲਾ, ਕਰਜ਼ਾ ਮੁਕਤੀ ਦਾ ਮਸਲਾ, ਕਿਸਾਨ ਪੈਨਸ਼ਨ, ਫਸਲ ਬੀਮਾ, ਬਿਜਲੀ ਬਿੱਲ, ਕਿਸਾਨਾਂ ਦੇ ਉੱਤੇ ਪਏ ਹੋਏ ਜਿਹੜੇ ਸਾਡੇ ਕੇਸ ਨੇ, ਲਖੀਮਪੁਰ ਖੀਰੀ ਦਾ ਮਸਲਾ, ਇਹ ਸਾਰੇ ਅਜੇ ਵੀ ਸੈਂਟਰ ਨਾਲ ਜੁੜੇ ਹੋਏ ਨੇ। ਸੋ ਅੱਜ ਵੀ ਸੈਂਟਰ 'ਚ ਜਿਹੜੀ ਸਰਕਾਰ ਹੈ, ਚਾਹੇ ਪਹਿਲਾਂ BJP ਦੀ ਸੀ ਜ਼ਿਆਦਾ ਵੱਡੀ, ਹੁਣ ਐਨਡੀਏ ਦੀ ਹੈ, ਉਹ ਸਾਰੇ ਸਾਡੇ ਜਿਹੜੇ ਨੇ ਇੱਕ ਤਰ੍ਹਾਂ ਦੇ ਮੈਂ ਕਹੂੰਗਾ ਕਿ ਉਹ ਪਾਰਟੀਆਂ ਦੇ ਜਿਹੜੇ ਲੀਡਰ ਨੇ, ਉਹ ਸਰਕਾਰ ਹੈ ਜਿਹੜੀ, ਉਹ ਸਾਡੇ ਹਮਲੇ ਤੇ ਰਹੂਗੀ, ਰਹੀ ਵੀ ਹੈ, ਰਹਿ ਰਹੀ ਹੈ ਤੇ ਅੱਗੇ ਵੀ ਰਹੂਗੀ। ਸੋ ਇਸ ਕਰਕੇ ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੜਾ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਜਿਹੜਾ ਅੰਦੋਲਨ ਹੈ ਉਹ ਅੰਦੋਲਨ ਜਿਹੜਾ ਸਾਡੇ ਮੁੱਦਿਆਂ ਦੇ ਉੱਤੇ ਇਹਨੂੰ ਚਲਾ ਰਹੇ ਹਾਂ ਪੂਰੇ ਦੇਸ਼ ਦੇ ਅੰਦਰ, ਇਹਨੂੰ ਹੋਰ ਭਖਦਾ ਕਰਾਂਗੇ, ਹੋਰ ਵੱਡਾ ਕਰਾਂਗੇ, ਦੇਸ਼ ਵਿਆਪੀ ਕਰਾਂਗੇ, ਤੇਜ਼ ਕਰਾਂਗੇ। ਔਰ ਮੈਨੂੰ ਪੂਰੀ ਆਸ ਹੈ ਕਿ ਅਸੀਂ ਨਵੰਬਰ ਆਉਂਦੇ ਆਉਂਦੇ, ਜਿਵੇਂ ਛੱਬੀ ਨਵੰਬਰ ਨੂੰ ਅਸੀਂ ਦਿੱਲੀ ਦੇ ਵਿੱਚ ਇੱਕ ਵੱਡੀ ਗੈਦਰਿੰਗ ਕੀਤੀ ਸੀ, ਨਵੰਬਰ ਆਉਂਦੇ ਆਉਂਦੇ ਅਸੀਂ ਇਸ ਜਿਹੜਾ ਸਮਾਂ ਇਹਦੇ ਵਿੱਚ ਕਿਸਾਨਾਂ ਦੀ ਤੇ ਏਕਤਾ ਤੇ ਤਾਕਤ ਨੂੰ ਇਕੱਠੀ ਕਰਕੇ ਉਹ ਜਿਹੜਾ ਦੋ ਹਜ਼ਾਰ ਵੀਹ ਇੱਕੀ ਚ ਹੋਇਆ ਸੀ ਅੰਦੋਲਨ, ਉਹ ਤੋਂ ਵੀ ਤਕੜਾ ਤੇ ਉਹ ਤੋਂ ਵਿਸ਼ਾਲ ਅੰਦੋਲਨ ਵੱਲ ਜਾਵਾਂਗੇ।
ਕਰੋ। ਇੱਕ ਮੇਰਾ ਆਖਰੀ ਸਵਾਲ, ਰਵਨੀਤ ਬਿੱਟੂ ਨੇ, ਅੱਜ ਕੱਲ੍ਹ ਤਾਂ ਉਹ ਮੰਤਰੀ ਨੇ, ਉਹ ਕਹਿੰਦੇ ਨੇ ਕਿ ਜਿਹੜੇ ਕਿਸਾਨ ਐਮਐਸਪੀ ਦੀ ਡਿਮਾਂਡ ਕਰ ਰਹੇ ਨੇ, ਇਹ ਕਿਸਾਨ Punjab ਦੇ ਦੁਸ਼ਮਣ ਨੇ। ਉਹ ਕਹਿੰਦੇ ਕਿ ਜੇ ਲੀਗਲ ਗਾਰੰਟੀ ਬਣ ਗਈ ਐਮਐਸਪੀ ਦੀ ਤਾਂ ਖਰੀਦ ਪੂਰੇ ਦੇਸ਼ ਦੇ ਵਿੱਚੋਂ ਹੋ ਜਾਊਗੀ ਤੇ ਇਹਦਾ ਅਸਰ Punjab ਦੇ ਉੱਪਰ ਹੋਊਗਾ, Punjab ਤੋਂ ਖਰੀਦ ਇਸ ਚੀਜ਼ ਦੀ ਘੱਟ ਹੋਊਗੀ। ਉਹ ਕਹਿੰਦੇ ਕਿ ਇਹ ਦੁਸ਼ਮਣ ਨੇ Punjab ਦੇ ਜਿਹੜੇ ਐਮਐਸਪੀ ਨੂੰ ਕਾਨੂੰਨੀ ਮਾਨਤਾ ਮੰਗ ਰਹੇ ਨੇ। ਦੂਜਾ ਉਹ ਕਹਿੰਦੇ ਕਿ ਸੱਤਰ ਜਥੇਬੰਦੀਆਂ ਤਾਂ Punjab ਦੇ ਵਿੱਚ ਨਕਲੀ ਜਥੇਬੰਦੀਆਂ ਬਣੀ ਫਿਰਦੀਆਂ ਨੇ।
ਨਹੀਂ, ਦੇਖੋ, ਜਥੇਬੰਦੀਆਂ ਨਕਲੀ ਨੇ, ਅਸਲੀ ਨੇ, ਛੋਟੀਆਂ ਨੇ, ਵੱਡੀਆਂ ਨੇ, ਇਹ ਅੱਡ ਮਾਮਲਾ। ਲੇਕਿਨ ਕਿਸਾਨਾਂ ਦੀ ਜਥੇਬੰਦੀ ਇੱਕ ਤਹਿਸੀਲ ਪੱਧਰ ਦੀ ਹੋਵੇ, ਦੇਸ਼ ਪੱਧਰ ਦੀ ਹੋਵੇ, ਸੂਬਾ ਪੱਧਰ ਦੀ ਹੋਵੇ, ਸਾਡੀ ਸਮਝ ਹੈ ਵੀ ਉਹਨਾਂ ਦਾ ਏਕਾ ਕਰਕੇ ਹੀ ਅਸੀਂ ਅੰਦੋਲਨ ਇਕੱਠੇ ਜਿੱਤ ਸਕਦੇ ਹਾਂ। ਸਾਡੇ ਅੰਦੋਲਨ ਨੇ ਕਿਸਾਨਾਂ ਦੀ ਵਾਜਬੀਅਤ ਤੇ ਕਿਸਾਨਾਂ ਦੀ ਪਹਿਚਾਣ ਆ ਜਿਹੜੀ ਦੇਸ਼ ਦੇ ਵਿੱਚ ਸਥਾਪਿਤ ਕੀਤੀ ਹੈ। ਰਵਨੀਤ ਬਿੱਟੂ ਨੂੰ ਇਹ ਨਹੀਂ ਪਤਾ ਰਵਨੀਤ ਬਿੱਟੂ Punjab ਦਾ ਲੀਡਰ ਹੈ ਕਿ ਦੇਸ਼ ਦਾ ਲੀਡਰ ਹੈ। ਉਹ ਅਸੀਂ ਤਾਂ ਕਹਿੰਦੇ ਹਾਂ ਕਿ ਸਾਰੇ ਦੇਸ਼ ਦੇ ਕਿਸਾਨਾਂ ਨੂੰ ਸੀ ਟੂ ਪਲੱਸ ਪੰਜਾਹ ਪਰਸੈਂਟ ਤੇ ਸਾਰੀਆਂ ਫਸਲਾਂ ਤੇ ਭਾਅ ਦੀ ਗਰੰਟੀ ਹੋਵੇ ਤੇ ਭਾਅ ਜਿਹੜਾ ਸੀ ਏ ਸੀ ਪੀ ਜਿਹੜਾ ਡਿਕਲੇਅਰ ਕਰੂਗਾ, ਬਲਕਿ Commission for Agriculture Cost and Prices ਜਿਹੜਾ ਤੈਅ ਕਰੂਗਾ, ਉਹਨੂੰ ਕਾਨੂੰਨੀ ਮਾਨਤਾ ਹੋਵੇ, ਉਹ ਸਰਕਾਰ ਲਾਗੂ ਕਰੇ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਮੁਤਾਬਕ ਤੇ ਲੀਗਲ ਗਰੰਟੀ ਉਹਦੀ ਖਰੀਦ ਦੀ ਹੋਵੇ। ਸੋ ਇਹ ਜਿਹੜੇ ਤਿੰਨ ਪਾਰਟ ਨੇ, ਸਟੈਚੂਟਰੀ ਬਾਡੀ ਹੋਵੇ, C A C C two ਪੰਜਾਹ ਪਰਸੈਂਟ ਦਾ ਫਾਰਮੂਲਾ ਹੋਵੇ, ਲੀਗਲ ਗਰੰਟੀ ਖਰੀਦ ਦੀ ਹੋਵੇ। ਇਹ ਇਹ ਜਿਹੜੀ ਮੰਗ ਹੈ ਇਹ ਕੇਵਲ ਤੇਈ ਫਸਲਾਂ ਦੀ, ਸਾਰੀਆਂ ਫਸਲਾਂ ਦੀ ਹੈ। ਪੈਰਾ ਐਗਰੀਕਲਚਰ ਜਿਹੜੇ ਧੰਦੇ ਨੇ, ਅਸੀਂ ਉਹਦੀ ਵੀ ਮੰਗ ਕਰਦੇ ਹਾਂ, ਚਾਹੇ ਦੁੱਧ ਦਾ, ਚਾਹੇ ਮੱਛੀ ਪਾਲਣ ਦਾ, ਚਾਹੇ ਉਹ ਡੇਅਰੀ ਦਾ, ਉਹਦੇ ਵਿੱਚ ਜਿਹੜਾ ਲਾਗਤ ਦੇ ਉੱਤੇ ਪੰਜਾਹ ਪਰਸੈਂਟ ਮਿਲਣਾ ਚਾਹੀਦਾ, ਸਾਰਿਆਂ ਦੀ ਅਸੀਂ ਮੰਗ ਕਰਦੇ ਹਾਂ। ਇਸ ਕਰਕੇ ਜਿਹੜਾ ਨਵਰੀਤ ਰਵਨੀਤ ਬਿੱਟੂ ਕਹਿੰਦਾ, ਉਹ ਤਾਂ ਇਹ ਕਹਿੰਦਾ ਵੀ ਪਤਾ ਨਹੀਂ Punjab ਦਾ ਹਿੱਸਾ ਜਿਹੜਾ ਘਟ ਕਿਉਂ ਘਟੂਗਾ, ਉਹ ਕਿਉਂ ਘਟਣ ਦੇਵਾਂਗੇ ਅਸੀਂ? ਅਸੀਂ ਅਸੀਂ ਕਹਾਂਗੇ ਪੂਰੀ ਸੌ ਪਰਸੈਂਟ ਫਸਲ ਚੱਕੀ ਜਾਵੇ, ਉਸ ਰੇਟ ਤੇ ਚੁੱਕੀ ਜਾਵੇ ਤੇ ਉਹਦੀ ਖਰੀਦ ਦੀ ਗਰੰਟੀ ਕਰੇ, ਚਾਹੇ ਉਹ ਬਾਜ਼ਾਰ ਖਰੀਦੇ ਚਾਹੇ ਸਰਕਾਰ ਖਰੀਦੇ। ਦੇਖੋ, ਇੱਕ ਗੱਲ ਬੜੀ ਕਲੀਅਰ ਹੈ, ਅਸੀਂ ਇਹ ਕਹਿੰਦੇ ਹਾਂ ਕਿ ਬੋਲੀ ਅਗਰ ਮੰਨ ਲਓ ਪੱਚੀ ਸੌ ਰੁਪਏ ਕਿਸੇ ਚੀਜ਼ ਦਾ ਰੇਟ ਹੈ, ਅਗਰ ਸਰਕਾਰੀ ਇੰਸਪੈਕਟਰ ਖਰੀਦਦਾ ਤਾਂ ਇੱਕ ਪੈਸਾ ਘੱਟ ਨਾ ਖਰੀਦੇ, ਅਗਰ ਕੋਈ ਵਪਾਰੀ ਖਰੀਦਦਾ ਤਾਂ ਉਹਦੀ ਬੋਲੀ ਪੱਚੀ ਸੌ ਤੋਂ ਸ਼ੁਰੂ ਹੋਵੇ। ਇਸ ਲਈ ਅਸੀਂ ਸਾਡੀ ਪ੍ਰਾਇੋਰਟੀ ਹੈ ਕਿ ਸਰਕਾਰ ਕਿਉਂਕਿ ਗਰੀਬਾਂ ਨੂੰ ਅਨਾਜ ਦਿੰਦੀ ਹੈ, ਸਰ ਜਿਹੜਾ ਆਪਣਾ ਕਹਿ ਲਓ ਕਿ ਡਿਸਟ੍ਰੀਬਿਊਸ਼ਨ ਸਿਸਟਮ ਹੈ ਪਬਲਿਕ ਡਿਸਟ੍ਰੀ, ਉਹ ਉਹਦੇ ਵਿੱਚ ਚੰਗਾ ਅਨਾਜ, ਦਾਲਾਂ, ਤੇਲ, ਬੀਜ ਰਹਿਣ, ਇਸ ਲਈ ਸਰਕਾਰ ਵੱਧ ਤੋਂ ਵੱਧ ਖਰੀਦੇ, ਅਸੀਂ ਚਾਹੁੰਦੇ ਹਾਂ ਇਹ, ਕਿਉਂਕਿ ਸਰਕਾਰ ਨੇ ਤੁਹਾਨੂੰ ਪਤਾ ਹੋਊਗਾ ਉਹਨਾਂ ਨੇ ਕੋਸ਼ਿਸ਼ ਕਰਕੇ ਤੀਜਾ ਜਿਹੜਾ ਕਾਨੂੰਨ ਬਣਾਇਆ ਸੀ ਜਿਹਦੇ ਵਿੱਚ ਸਟੋਰੇਜ ਤੇ ਹੋਰ ਐਸੈਂਸ਼ੀਅਲ ਕਮੋਡਿਟੀ ਐਕਟ ਸੀ ਜਿਹੜਾ, ਉਹ ਵੀ ਇਸੇ ਲਈ ਬਣਾਇਆ ਸੀ ਕਿ ਕਾਰਪੋਰੇਟ ਘਰਾਣਿਆਂ ਨੂੰ ਹੈਂਡਓਵਰ ਕਰ ਦਈਏ ਸਾਰਾ ਕੁਝ।
ਐਸੈਂਸ਼ੀਅਲ ਕਮੋਡਿਟੀ ਚੁਤਾਲੀ ਦਾ ਅੱਗੇ ਐਕਸਪੈਂਡ ਕਰਤਾ ਸੀ ਉਹਨਾਂ ਨੇ।
ਸੋ ਇਸ ਕਰਕੇ ਅਸੀਂ ਜਿਹੜਾ ਇਹ ਤਿੰਨੇ ਕਾਨੂੰਨ ਬਣੇ ਸੀ, ਜਿੱਥੇ ਉਹਨਾਂ ਦਾ ਵਿਰੋਧ ਕੀਤਾ ਹੈ, ਉੱਥੇ ਨਾਲ ਦੀ ਨਾਲ ਵਾਪਸ ਕਰਾਏ ਨੇ। ਅੱਜ ਵੀ ਅਸੀਂ ਚਾਹੁੰਦੇ ਹਾਂ ਕਿ ਐਗਰੀਕਲਚਰ ਦੇ ਵਿੱਚ ਬਹੁਤ ਸਾਰੇ ਹਿੱਸੇ ਨੇ, ਐਗਰੀਕਲਚਰ ਦਾ ਵਿਕਾਸ ਕਰਨਾ, ਉਹਦੇ ਲਈ ਪੈਸੇ ਦੇਣਾ ਬਜਟ 'ਚ, ਉਹਨਾਂ ਦੇ ਪੈਦਾਵਾਰ ਜਿਹੜੀ ਹੁੰਦੀ ਆ ਉਹਦੇ ਲਈ ਮੰਡੀਕਰਨ ਕਰਨਾ, ਮੰਡੀ ਦੇ ਵਿੱਚੋਂ ਖਰੀਦ ਠੀਕ ਕਰਨਾ, ਇਹ ਵੱਖ-ਵੱਖ ਪਹਿਲੂ ਨੇ ਜਿਹੜੇ ਐਗਰੀਕਲਚਰ ਦੇ ਵਿੱਚ ਸਾਨੂੰ ਚਾਹੁੰਦੇ ਆ। ਜਿਵੇਂ ਮੰਨ ਲਓ ਸਾਡੇ ਕਿਸਾਨ ਨੇ ਕਰਜ਼ੇ 'ਚ ਫਸੇ ਹੋਏ ਨੇ, ਅਸੀਂ ਕਹਿੰਦੇ ਹਾਂ ਕਰਜ਼ੇ 'ਚੋਂ ਮੁਕਤ ਕਰੋ। ਅਸੀਂ ਦੋ ਦਿਨ ਪਹਿਲਾਂ ਰਾਹੁਲ ਗਾਂਧੀ ਨੂੰ ਮਿਲ ਕੇ ਉਹਨੂੰ ਦੋ ਬਿੱਲ ਦੇ ਕੇ ਆਏ ਆ।
ਮਿਲ ਕੇ ਆਏ
ਰਾਹੁਲ ਗਾਂਧੀ ਵੀ ਕਹਿੰਦਾ ਵੀ ਯਾਰ ਕਰਜ਼ਾ ਮੁਕਤੀ ਕਰਨ ਦੇ ਨਾਲ ਜਾਂ ਐਮਐਸਪੀ ਮਿਲਣ ਦੇ ਨਾਲ ਵੀ ਮਸਲਾ ਨਹੀਂ ਹੱਲ। ਅਸੀਂ ਕਿਹਾ ਠੀਕ ਹੈ, ਨਹੀਂ ਹੋਣ ਲੱਗਿਆ, ਉਹਦੇ ਤੇ ਆਪਾਂ ਵੱਖਰੀ ਬਹਿਸ ਕਰ ਲਾਂਗੇ, ਲੇਕਿਨ ਇੱਕ ਵਾਰੀ ਸਾਰੇ ਕਿਸਾਨਾਂ ਦਾ ਕਰਜ਼ਾ ਉਵੇਂ ਮੁਕਤ ਕਰੋ ਜਿਵੇਂ ਇੱਕ ਮਰੀਜ਼ ਨੂੰ ਆਪਾਂ ਐਮਰਜੈਂਸੀ 'ਚ ਲੈ ਕੇ ਜਾਂਦੇ ਆ, ਉਹਨੂੰ ਫੌਰੀ ਜਿਹੜਾ ਆਈਸੀਯੂ ਹੁੰਦਾ ਉਹ 'ਚ ਦਾਖਲ ਕਰਕੇ ਆਕਸੀਜਨ ਲਾ ਕੇ, ਗਲੂਕੋਸ ਲਾ ਕੇ, ਸਾਹ ਦੇ ਕੇ ਉਹਨੂੰ ਬਚਾਉਂਦੇ ਆ। ਅੱਜ ਕਿਸਾਨੀ ਦਾ ਕਰਜ਼ਾ ਮਾਫ ਕਰਕੇ ਉਹ ਆਈਸੀਯੂ ਵਾਲੇ ਮਰੀਜ਼ ਦੀ ਤਰ੍ਹਾਂ ਹੱਲ ਕਰਨ ਦਾ ਮਸਲਾ ਹੈ। ਇਸ ਲਈ ਉਹ ਕੋਈ ਜਿਹੜੇ ਜਿਹੜੇ ਇਹ ਕਹਿੰਦੇ ਨਹੀਂ ਕੀਤਾ ਨਹੀਂ ਜਾ ਸਕਦਾ, ਸਤਾਰਾਂ ਜਿਹੜਾ ਕਹਿੰਦੇ ਨੇ ਸਤਾਰਾਂ ਲੱਖ ਕਰੋੜ ਹੈ ਜਿਹੜਾ ਉਹ ਐਮਐਸਪੀ ਦਾ ਨਹੀਂ ਹੋ ਸਕਦਾ, ਉਹ ਵੀ ਹੋ ਸਕਦਾ, ਕਰਜ਼ੇ ਤੋਂ ਵੀ ਮੁਕਤ ਕੀਤਾ ਜਾ ਸਕਦਾ, ਫਸਲਾਂ ਦਾ ਬੀਮਾ ਵੀ ਮਿਲ ਸਕਦੀ ਹੈ।
ਸਰ, ਐਮਐਸਪੀ ਤੇ ਇਸ ਦਾ।
ਸੱਠ ਸਾਲ ਤੋਂ ਉੱਪਰ ਮੈਨੂੰ ਜੇ ਸਰਕਾਰ ਪੈਨਸ਼ਨ ਦਿੰਦੀ ਹੈ ਸਰਕਾਰੀ ਮੁਲਾਜ਼ਮ ਦੇ ਤੌਰ ਤੇ, ਕਿਸਾਨ ਨੂੰ ਕਿਉਂ ਨਹੀਂ ਮਿਲਣੀ ਚਾਹੀਦੀ? ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਹੱਲ ਹੋ ਸਕਦੀਆਂ ਨੇ, ਸਰਕਾਰ ਦੀ ਨੀਅਤ ਚਾਹੀਦੀ ਹੈ। ਅਡਾਨੀਆਂ ਅੰਬਾਨੀਆਂ ਤੋਂ ਉਹਨਾਂ ਨੂੰ ਮੂੰਹ ਕਿਸਾਨਾਂ ਮਜ਼ਦੂਰਾਂ ਵੱਲ ਕਰਨਾ ਚਾਹੀਦਾ। ਬਜਟ ਆਪਾਂ ਦੇਖਦੇ ਹਾਂ, ਬਜਟ ਦੇ ਵਿੱਚ ਸਾਡੇ ਖੇਤੀ ਲਈ ਕੀ ਕੀਤਾ। ਇਸ ਲਈ ਇਹ ਸਾਰੀਆਂ ਪੋਸੀਬਲ ਨੇ, ਲੇਕਿਨ ਸਾਡੀ ਏਕਤਾ, ਸਾਡੀ ਤਾਕਤ, ਸਾਡਾ ਸੰਘਰਸ਼, ਸਾਡੀ ਲੜਾਈ ਹੈ ਜਿਹੜੀ ਇਸ ਲਈ ਇੰਪੋਰਟੈਂਟ ਹੈ।
ਜੀ ਬਿਲਕੁਲ। ਸੋ ਧੰਨਵਾਦ ਡਾਕਟਰ ਸਾਹਿਬ।
Thank you. Okay.
ਸੋ ਦੋਸਤੋ, ਮੇਰੇ ਨਾਲ ਕਿਸਾਨ ਆਗੂ ਡਾਕਟਰ ਦਰਸ਼ਨਪਾਲ ਸਿੰਘ ਨੇ ਤਮਾਮ ਮੰਗਾਂ ਤੇ ਆਪਣੇ ਨਾਲ ਸਾਂਝ ਪਵਾਈ।